ਉਹ ਕੀ ਚੱਲਦਾ ਅੱਜ ਕੱਲ?
ਕੁਛ ਨਹੀਂ ਚੱਲਣਾ, ਅੱਜ ਤਾਂ ਜਿੰਦਰ ਦਾ ਵਿਆਹ ਚੱਲਦਾ ਬਾਈ ਸੁਰਖੀਆਂ 'ਚ।
ਲੈ, ਉਹਦਾ ਵੀ ਵਿਆਹ ਹੋ ਗਿਆ?
ਹੋ ਗਿਆ ਸਾਲਿਆ, ਕੱਲਾ ਇਹੀ ਰਹਿੰਦਾ ਸੀ ਆਪਣੇ ਪਿੰਡ 'ਚ।
ਉਹ ਤਾਂ ਬੁੱਢਾ ਹੋ ਗਿਆ ਸੀ ਜਮੀ ਆਪਣੇ ਵਰਗਾ।
ਓਏ ਹੋ ਤਾਂ ਗਿਆ ਸੀ, ਸਾਲੇ ਨੇ ਦਾੜੀ ਕਾਲੀ ਕੂਲੀ ਕਰਾ ਕੇ ਨਾ ਰੋਟੂ ਹੋਰਾਂ ਨੇ ਕਰਾਤਾ।
ਲੈ, ਉਹ ਅਮਲੀਆਂ ਲਵੇ ਇੰਨੇ ਗੁਣ ਨੇ?
ਓਏ ਹੈਗੇ ਆ, ਲੈ ਲਈਏ ਫਿਰ।
ਕੀ? ਮੈਨੂੰ ਲੱਗਿਆ ਕਿਤੇ ਅਮਲੀਆਂ ਤੋਂ ਗੁਣ ਕਹਿ ਰਿਹਾ ਵੀ ਲੈ ਲਈਏ।
ਓਏ ਗੁਣ ਨਹੀਂ ਓਏ।
ਹਾਂ।
ਪਊਆ ਇੱਕ ਲੈ ਲੈਨੇ ਆ ਸਾਲਿਆ, ਟਾਈਮ ਹੋਣ ਵਾਲੇ ਆ, 4 ਵੱਜਣ ਵਾਲੇ ਨੇ।
ਉਹ ਮੇਰਾ ਸਾਲਾ 12 ਵੱਜੇ ਨੇ ਹਜੇ, 4 ਘੰਟੇ ਪਏ ਨੇ, ਫੇਰ ਲੈ ਜਾਂਗੇ।
ਓਏ ਆਪਣੇ ਭਾਅ ਦੇ ਤਾਂ 4 ਹੀ ਵੱਜ ਗਏ, ਫੜ ਲੈ, ਕੁਛ ਨਹੀਂ ਹੁੰਦਾ। ਚੱਲ ਮੈਂ ਲਿਆਉਣਾ ਜਾ ਕੇ ਇੱਕ।
ਜਾ।
ਤੂੰ ਫੜ ਉਰੇ।
ਜਾ ਜਾ ਲਿਆ।
ਕੱਟ ਦੇ। ਉਹ ਭਾਈ ਆਪਣਾ ਹੀ ਇੱਕ ਆ। ਲਿਆ ਭਾਈ, ਪੈਸੇ ਆਪਣੇ ਲਿਖ ਲਈ ਫਿਰ, ਹੈਂ? ਸ਼ਾਮ ਨੂੰ ਫੜਾ ਜੂ ਮੈਂ ਤੈਨੂੰ, ਕੋਈ ਨਾ। ਓਏ ਚੱਲ ਓਏ। ਲੈ ਓਏ, ਮੇਰੇ ਵਾਸਤੇ ਤਾਂ ਫੜ ਲਿਆਉਂਦਾ ਥੋੜਾ, ਅੱਧੀ ਦਾ ਫੜ ਲਿਆਉਂਦਾ। ਓਏ ਆਪਾਂ ਜਿੱਧਰ ਤੋਂ ਲਾਵਾਂਗੇ ਚੱਲ ਕੇ। ਚੱਲ।
ਐਕਸ਼ਨ।
ਨਾ ਗੱਲ ਸੁਣ।
ਹਾਂ।
ਤੂੰ ਮਾੜੀ ਮੋਟੀ ਵੱਧ ਫੜ ਲਿਆਉਂਦਾ ਇਹਨੂੰ ਹੁਣ।
ਤਾਂ ਨਹੀਂ ਲਿਆਇਆ।
ਹਾਂ।
ਓਏ ਜਿੰਦਰ ਤੋਂ ਪਾਰਟੀ ਲੈਣੀ ਆਪਾਂ ਚੱਲ ਕੇ।
ਹਾਂ, ਉਹ ਤਾਂ ਸਾਲਾ ਲੱਗਦਾ ਵੀ ਘਰ ਦੀ ਆ।
ਭਰਜਾਈ ਦਾ ਝਾਕਾ ਲਵਾਂਗੇ।
ਉਹ ਸਾਲਿਆ, ਆਪਣੀ ਤਾਂ ਧੀਆਂ ਵਰਗੀ ਆ, ਭਰਜਾਈ ਨਹੀਂ ਕਹਿ ਸਕਦੇ।
ਭਾਈ ਲੱਗਦਾ ਕੰਜਰਾ, ਉਹ ਤਾਂ ਦਾੜ੍ਹੀ ਜਿਹੀ ਕਾਲੀ ਕਰਕੇ ਮੁੰਡਾ ਖੁੰਡਾ ਬਣਿਆ ਹੋਇਆ।
ਉਹ ਚਿੱਟੀ ਦਾੜ੍ਹੀ ਕਰਕੇ ਭਾਈਚਾਰੇ ਚੋਂ ਆਉਂਦਾ ਆਪਣੇ
ਭਾਈਚਾਰੇ ਚੋਂ ਆਉਂਦਾ, ਇਹ ਤਾਂ ਹੈ ਫਿਰ।
ਇਹ ਤਾਂ ਆ ਜਾ, ਖਾਨੇ ਲੱਡੂ ਵੀ ਖਾਨੇ ਨਾਲ। ਹੁਣ ਤੂੰ ਲੈਣ ਤਾਂ ਲੱਗਿਆ ਸੀਗਾ।
ਅੱਛਾ।
ਥੋੜ੍ਹੀ ਬਹੁਤ ਵੱਧ ਫੜ ਲਿਆਉਂਦਾ ਇਹ।
ਓਏ ਵੱਧ ਤਾਂ ਮੈਂ ਤਾਂ ਨਹੀਂ ਲਿਆਇਆ।
ਹਾਂ।
ਓਏ ਜਿੰਦਰ ਲਵੇ ਪੀਵਾਂਗੇ ਜਾ ਕੇ, ਸਾਲਿਆ ਉਹਦਾ ਵਿਆਹ ਹੋਇਆ। ਨਾਲੇ ਭਰਜਾਈ ਨਾਲ ਦੇਖਾਂਗੇ, ਭਰਜਾਈ ਦਾ ਝਾਕਾ ਝੁਕਾ ਲਿਆਵਾਂਗੇ। ਸਾਲਿਆ ਹੁਣ ਆਪਾਂ ਨੂੰ ਕੰਮ
ਮੈਂ ਤਾਂ ਉਹਨੂੰ ਦੇਖੂੰਗਾ, ਗੁਰਜੀਤ ਵਾਲੀ ਨੂੰ।
ਗੁਰਜੀਤ ਵਾਲੀ ਸੋਹਣੀ ਲੱਗਦੀ ਆ ਤੈਨੂੰ ਤਾਂ, ਹੈਂ? ਸਾਲਿਆ ਮੈਨੂੰ ਤਾਂ ਉਹ ਵਧੀਆ ਲੱਗਦੀ ਐ।
ਚੱਲ, ਚੱਲ।
ਫਟਾਫਟ ਆ ਜਾ। ਰੱਖੀ। ਇੱਥੋਂ ਫੜ ਲਈ ਤੂੰ। ਠੀਕ ਹੈ, ਬਸ ਅਸੀਂ ਲੈ ਕੇ ਇੱਧਰੋਂ ਐਂ ਲੰਘ ਜਾਂਗੇ। ਬਸ ਉਰੀ ਰੱਖੀਂ ਤੂੰ ਕੈਮਰਾ, ਠੀਕ ਹੈ? ਦੇਖ ਆ।
ਐਕਸ਼ਨ।
ਉਹ ਚੱਲ ਓਏ, ਆ ਲੈ ਲੈ ਆਪਾਂ ਦਾ ਸਮਾਨ, ਨਬਜ਼ ਤਾਂ ਹੁਣ ਆਪਾਂ ਨੂੰ ਲੋੜ ਨਹੀਂ ਹੈਗੀ।
ਲੈ ਆਇਆ ਦਵਾਈ ਹੈ?
ਹਾਂ, ਹਾਂ, ਹਾਂ।
ਚੱਲ।
ਦੋ
ਹੋ ਗਈ।
ਬੰਦ ਕਰ ਦੇ ਚਾਚਾ। ਇਹ ਸਿੱਧੀ ਬੰਦ।
ਇਹ ਫਿਲਮ ਬਣਾਉਣ ਲੱਗ ਰਹੇ ਹਾਂ ਜੀ। ਇਹ ਫਿਲਮ ਦਾ ਸ਼ਾਟ ਪਾ ਰਹੇ ਹਾਂ ਅਸੀਂ। ਆਹ ਸਾਡੀ ਨਿੰਦਰ ਕੌਰ ਬੈਠੀ ਆ, ਉਹ ਜਿੰਦਰ ਬਾਈ ਚਾਹ ਕਰਨ ਲੱਗ ਰਿਹਾ ਗਾ। ਮਾਤਾ ਪਈ ਹੈ।
ਇਹ ਸ਼ਾਰਟ ਬਣਾ ਰਹੇ ਹਾਂ ਜੀ ਅਸੀਂ ਫਿਲਮ ਦਾ। ਸਾਰੇ ਭੈਣ ਭਾਈ ਇਹਨੂੰ ਜ਼ਰੂਰ ਦੇਖਿਓ, ਫਿਰ ਅਸੀਂ ਵੀਡੀਓ ਬਣਾ ਕੇ ਪਾਵਾਂਗੇ। ਵੀਡੀਓ ਤੁਹਾਡੇ ਵਾਸਤੇ ਬਣਾ ਰਹੇ ਹਾਂ ਵੀਰੇ। ਸਾਰੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਵੀਰ ਮੇਰੇ।
ਚੁੱਪ ਕਰ ਜਾ।
ਆ ਜਾ ਬਈ, ਚਾਹ ਤਾਂ ਬਣੀ ਪਈ ਆ।
ਸਾਡੇ ਟੀਮ ਮੈਂਬਰ ਚਾਹ ਨਾਲ ਬਿਸਕੁਟ ਖਾ ਰਹੇ ਨੇ। ਆ ਸਾਡੇ ਸਾਰੇ ਟੀਮ ਮੈਂਬਰ ਨੇ ਜੀ। ਆ ਦੇਖੋ ਜੀ, ਸਾਰੇ ਜਾਣੇ ਚਾਹ ਨਾਲ ਬਿਸਕੁਟ ਖਾ ਰਹੇ ਨੇ ਜੀ।
ਸਤਿ ਸ੍ਰੀ ਅਕਾਲ ਜੀ, ਆਜੋ ਬਿਸਕੁਟ ਖਾ ਲਓ ਜੀ।
ਉੱਤੋਂ ਦੀ ਉੱਠ ਕੇ ਆ ਜਾ ਏ।
ਆਜੋ ਵੀਰ ਜੀ, ਬਿਸਕੁਟਾਂ ਨਾਲ ਚਾਹ ਪੀ ਲਓ।
ਬਿਸਕੁਟ ਘਟ ਗਏ ਬਾਈ ਮੇਰੇ ਲਈ, ਮੈਂ ਗੁਰਜੀਤ ਤੋਂ ਲੈਣਾ ਹੈ।
ਲੈ ਲਓ ਜੀ, ਲੈ ਲਓ, ਗੱਲ
ਠੀਕ ਹੈ।
ਹਾਂਜੀ।
ਤਾਈ ਦੇ।
ਆਹ ਸਾਡੀ ਬੀਬੀ ਬੈਠੀ ਆ ਸਾਡੀ ਜੀ। ਇੱਧਰ ਸਾਰੇ ਟੀਮ ਮੈਂਬਰ ਬੈਠੇ ਨੇ ਜੀ। ਆ ਬੈਠੇ ਨੇ ਸਾਰੇ ਹੀ। ਇਹ ਸਾਡਾ ਜਿੰਦਰ ਜੀ, ਉਹ ਸਾਡੀ ਬੇਬੇ ਬੈਠੀ ਨੇ ਜੀ।
ਜਿਹੜੀ ਉਹ ਮੋਨਿਕਾ ਦੂਜੀ ਦੀ।
ਲੈ ਬੇਬੇ, ਸਤਿ ਸ੍ਰੀ ਅਕਾਲ ਬੁਲਾ ਦੇ ਕਰਾਂ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਹੋਰ ਠੀਕ ਠਾਕ?
ਉਹ ਸਾਡਾ ਕਾਕਾ ਡੰਗਰ ਬੰਨਣ ਲੱਗ ਰਹੀ।
ਚਾਚਾ ਗਿਆ ਕਰ।
ਤੁਸੀਂ ਬਸ ਇਹੀ ਗੱਲ ਪਤਾ ਕਿਹਦੇ ਨਾਲ ਗਈ ਆ, ਕਿਹਦੇ ਨਾਲ ਨਾ।
ਆ ਗੁਰਮਨ ਬੈਠੀ ਆ। ਚੱਕੋ ਤਾਂ ਜੀ।